ਜਿੰਨੀ ਵਾਰੀ ਵੀ ਮੈਮ ਨੂੰ ਕਾਲ ਕਰਿਆ ਨਾ, ਮੈਮ ਨੇ ਪਹਿਲੀ ਕਾਲ ਤੇ ਹੀ ਹਾਂ ਕਰੀ ਹੈ। ਈਵਨ ਕਿ ਸਾਨੂੰ ਨਾ ਰਿਮਾਈਂਡ ਕਰਾਉਣ ਦੀ ਵੀ ਲੋੜ ਨਹੀਂ ਪੈਂਦੀ ਵੀ ਮੈਮ ਤੁਸੀਂ ਅੱਜ ਆਣਾ। ਮੈਮ ਨੂੰ ਪਹਿਲਾਂ ਯਾਦ ਹੁੰਦਾ ਵੀ 5 ਵਜੇ ਉੱਥੇ ਜਾਣਾ। ਤੇ ਮੈਮ ਨੇ ਹਮੇਸ਼ਾ ਸਾਡੀ ਹੌਸਲਾ ਅਫਜ਼ਾਈ ਕਰੀ ਹੈ। ਤੇ ਮੈਮ ਵੱਲੋਂ ਰਨਰ ਅਪ ਟੀਮ ਦਾ ਜੋ ਵੀ ਇਨਾਮ ਹੈ 6100, ਉਹ ਦਿੱਤਾ ਗਿਆ। ਫਾਈਵ ਗਿਫਟ ਹੈਂਪਰਸ ਹੈਗੇ ਆ, ਜੋ ਕਿ ਦੋ ਕਮੈਂਟੇਟਰ ਸਾਹਿਬਾਨ ਦੇ ਹੈ, ਦੋ ਅੰਪਾਇਰਸ ਦੇ, ਇੱਕ ਮੈਨ ਆਫ the match ਦਾ ਹੈ। ਇੱਕ ਬੈਟ ਜਿਹੜਾ ਕਿ ਉਹਨੇ ਗਿਫਟ ਕੀਤਾ, ਜਿਹੜਾ ਪਲੇਅਰ ਬਹੁਤ ਅੱਛਾ ਖੇਲਿਆ। ਤੇ ਉਸ ਤੋਂ ਬਾਅਦ ਇੱਕ ਕਿੱਟ ਟੀਮ ਨੂੰ ਦਿੱਤੀ ਗਈ ਹੈ। ਐਸੇ ਤਰ੍ਹਾਂ ਹੀ ਸਾਡੀ ਹੌਸਲਾ ਅਫਜ਼ਾਈ ਕਰਦੇ ਰਿਹਾ ਕਰੋ ma'am. Thanks from the core of our heart, ma'am. Thanks a lot.
ਆ ਜਾਓ, ਆ ਜਾਓ।
Vishal, captain of winner team.
ਇਹ man of the series PK tiles ਵੱਲੋਂ ਹੈ, ਪੰਕਜ ਜਾਂਗੜ ਵੱਲੋਂ।
Very good.
ਵਿਸ਼ਾਲ ਵੀਰ ਨੂੰ।
Very good, sir. Line up ਹੋ ਜਾਓ ਵੀਰੇ ਸਾਰੇ, ਸਾਰੇ। ਸਾਰਿਆਂ ਤੋਂ ਹੌਸਲਾ ਅਫਜ਼ਾਈ ਕਰ ਦਿਓ ਵੀਰੇ, ਹੂਟਿੰਗ ਹਾਟਿੰਗ ਕਰਕੇ।
ਤਾੜੀ ਮਾਰ ਕੇ ਵੀਰੇ ਸਾਰੇ, ਤਾੜੀ।
ਸ਼ਾਬਾਸ਼।
ਤੇ ਤੁਸੀਂ ਹਰੇਕ ਵਾਰੀ ਸਾਡੇ ਵਾਸਤੇ ਖੜੇ ਹੋ ਤੇ ਖੜੇ ਰਹੋਗੇ, ਅੱਜ ਵੀ ਖੜੇ ਹੋ ਤੇ ਖੜੇ ਰਹੋਗੇ।
ਸਾਰੇ ਹੀ ਫਰੈਂਡਸ ਕ੍ਰਿਕਟ ਕਲੱਬ ਦੇ ਅਹੁਦੇਦਾਰ ਸਾਹਿਬਾਨਾਂ ਨੂੰ, ਇੱਥੇ ਮੌਜੂਦ ਸਮਰਾਟ ਉਪਨੇਜਾ ਜੀ ਔਰ ਪੰਕਜ ਜਾਂਗੜ ਜੀ, ਦੀਪਕ ਜੀ, ਰਾਹੁਲ ਜੀ ਔਰ ਸਾਹਮਣੇ ਮੇਰੇ ਖੜੇ ਸਾਰੇ ਹੀ ਖਿਡਾਰੀ ਸਾਹਿਬਾਨ ਔਰ ਜਿੰਨੇ ਵੀ ਦਰਸ਼ਕ ਸਾਹਿਬਾਨ ਸੀ, ਸਭ ਨੂੰ ਮੇਰੇ ਵੱਲੋਂ ਨਮਸਕਾਰ, ਰਾਮ ਰਾਮ ਔਰ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦਵਾਂ ਕਿ ਅੱਜ ਦਾ ਮੈਚ ਬਹੁਤ ਜ਼ਿਆਦਾ ਇੰਟਰਸਟਿੰਗ ਸੀ। ਤੁਹਾਨੂੰ ਲੱਗਿਆ ਕਿ ਨਹੀਂ ਲੱਗਿਆ? ਮੈਚ ਇੰਟਰਸਟਿੰਗ ਸੀ ਨਾ? ਕਹਿੰਦੇ ਨੇ, ਜਦੋਂ ਆਪਾਂ ਨੂੰ ਲੱਗੇ ਕਿ ਬਾਜ਼ੀ ਹਾਰਨ ਵਾਲੀ ਏ ਤੇ ਬਾਜ਼ੀ ਇੱਕੋ ਦਮ ਪਲਟ ਜਾਵੇ, ਤਾਂ ਅਕਸਰ ਆਪਾਂ ਸੁਣਨੇ ਆ ਨਾ ਕਿ ਹਾਰ ਕੇ ਜਿੱਤਣ ਵਾਲੇ ਨੂੰ ਬਾਜ਼ੀਗਰ ਕਹਿੰਦੇ ਨੇ। ਤਾਂ ਅੱਜ ਇੱਥੇ ਉਹੀ ਕਰਾਮਾਤ ਹੋਈ ਏ। ਬਹੁਤ ਵਧੀਆ, ਔਰ ਲਾਸਟ ਦੇ ਦੋ ਓਵਰ ਦੇ ਵਿੱਚ ਜਿਹੜਾ ਮੈਚ ਏ, ਉਹ ਟੋਟਲੀ ਪਲਟ ਗਿਆ। ਔਰ ਦੇਖਦੇ ਹੀ ਦੇਖਦੇ ਜਿਹੜੇ ਖਿਡਾਰੀਆਂ ਦੇ ਵਿੱਚ ਉਤਸ਼ਾਹ ਸੀ, ਉਹ ਹੋਰ ਵਧਣਾ ਸ਼ੁਰੂ ਹੋ ਗਿਆ। ਔਰ ਇਹ ਉਤਸ਼ਾਹ ਕਦੋਂ ਵੱਧਦਾ ਹੈ? ਇਹ ਉਤਸ਼ਾਹ ਉਦੋਂ ਵੱਧਦਾ ਹੈ ਜਦੋਂ ਸਾਡੇ ਵੱਲੋਂ ਜਿਹੜੇ ਖੜੇ ਦਰਸ਼ਕ ਨੇ ਔਰ ਜਿਹੜੇ ਕਮੈਂਟੇਟਰ ਨੇ, ਜੋ ਕਮੈਂਟਰੀ ਕਰ ਰਹੇ ਹੁੰਦੇ ਨੇ, ਉਹ ਕਿੰਨਾ ਕੁ ਉਤਸ਼ਾਹ ਉਹਨਾਂ ਖਿਡਾਰੀਆਂ ਦੇ ਵਿੱਚ ਭਰਦੇ ਨੇ, ਇਹ ਸਭ ਕੁਝ ਉਹਦੇ ਤੇ ਡਿਪੈਂਡ ਕਰਦਾ ਹੁੰਦਾ ਹੈ। ਜਿੰਨੇ ਵੀ ਪ੍ਰਬੰਧਕ ਕਮੇਟੀ ਹੈ, ਥੱਲੇ ਤੋਂ ਲੈ ਕੇ ਉੱਪਰ ਤੱਕ ਹਰੇਕ ਪਰਸਨ ਦਾ ਯੋਗਦਾਨ ਹੁੰਦਾ ਹੈ ਉਸ ਕ੍ਰਿਕਟ ਟੂਰਨਾਮੈਂਟ ਨੂੰ ਸਫਲ ਬਣਾਉਣ ਦਾ। ਔਰ ਅੱਜ ਮੈਨੂੰ ਫਰੈਂਡਸ ਕ੍ਰਿਕਟ ਕਲੱਬ ਵੱਲੋਂ ਮੈਂ ਦੂਜੀ ਵਾਰ ਆਈ ਹਾਂ, ਜੋ ਕਿ ਰਾਧਾ ਸਵਾਮੀ ਕਲੋਨੀ ਦੇ ਵਿੱਚ ਇਹ ਜਿਹੜਾ ਕਰਵਾਇਆ ਜਾਂਦਾ ਹੈ। ਔਰ ਮੈਂ ਸਭ ਤੋਂ ਪਹਿਲਾਂ ਸਾਰੇ ਕਮੇਟੀ ਮੈਂਬਰਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਮੈਨੂੰ ਐਵੇਂ ਹੀ ਖਿਡਾਰੀਆਂ ਦਾ ਹੌਸਲਾ ਅਫਜ਼ਾਈ ਕਰਨ ਵਾਸਤੇ ਤੁਸੀਂ ਬੁਲਾਉਂਦੇ ਹੋ ਔਰ ਮੈਨੂੰ ਵੀ ਆਪਣੇ ਆਪ ਤੇ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਇਹਨਾਂ ਖਿਡਾਰੀਆਂ ਦਾ ਮੋਟੀਵੇਸ਼ਨ ਕਰਨ ਵਾਸਤੇ ਜਿਹੜਾ ਇਹ ਮੈਂ ਅੱਗੇ ਆ ਰਹੀ ਹਾਂ। ਮੈਂ ਡਾਕਟਰ BD Sachdeva memorial welfare society ਦੀ ਪੂਰੀ ਟੀਮ ਦਾ ਹਮੇਸ਼ਾ ਧੰਨਵਾਦ ਕਰਦੀ ਹਾਂ, ਸਾਰੇ ਹੀ ਕਲੱਬ ਦੇ ਮੈਂਬਰ ਧੰਨਵਾਦ ਕਰਦੀ ਹਾਂ ਕਿ ਜੋ ਹਮੇਸ਼ਾ ਮੈਨੂੰ ਵੀ ਮੋਟੀਵੇਟ ਕਰਦੇ ਨੇ ਕਿ ਆਪਾਂ ਇਹਨਾਂ ਖਿਡਾਰੀਆਂ ਨੂੰ ਕਿਵੇਂ ਮੋਟੀਵੇਟ ਕਰਨਾ ਹੈ। ਤੁਸੀਂ ਰਜੇ ਸਾਰੇ ਹੀ ਨੌਜਵਾਨ ਪੀੜ੍ਹੀ ਹੋ। ਮੈਂ ਹਮੇਸ਼ਾ ਤੇ ਬਾਰ-ਬਾਰ ਇਹ ਗੱਲ ਕਿਉਂ ਕਹਿੰਦੀ ਹਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਦੇ ਵਿੱਚ ਜੋਸ਼ ਬਹੁਤ ਹੈ, ਬਹੁਤ ਐਨਰਜੀ ਹੈ ਔਰ ਉਸ ਐਨਰਜੀ ਤੇ ਉਸ ਜੋਸ਼ ਨੂੰ ਸਹੀ ਤਰੀਕੇ ਨਾਲ ਸਿਰਫ ਖੇਡਾਂ ਹੀ ਐਸਾ ਮਾਧਿਅਮ ਨੇ ਜਿਹੜੇ ਉਹਨਾਂ ਨੂੰ ਸਹੀ ਤਰੀਕੇ ਨਾਲ ਐਨਰਜੈਟਿਕ ਕਰ ਸਕਦੀਆਂ ਨੇ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਤੁਸੀਂ ਇਸ ਤਰ੍ਹਾਂ ਚੰਗੇ ਕੰਮਾਂ ਦੇ ਵਿੱਚ, ਖੇਡਾਂ ਦੇ ਵਿੱਚ ਆਪਣੀ ਐਨਰਜੀ ਨੂੰ ਲਗਾ ਰਹੇ ਹੋ ਔਰ ਤੁਹਾਡੇ ਵਿੱਚ ਇੱਕ ਹੋੜ ਹੁੰਦੀ ਹੈ ਕਿ ਅਸੀਂ ਇੱਕ ਤੋਂ ਵੱਧ ਰਨ ਬਣਾਉਣਾ ਹੈ। ਤਾਂ ਮੈਂ ਇਹੀ ਕਹਾਂਗੀ ਕਿ ਅੱਜ ਦੀ ਸਟ੍ਰੈਸਫੁਲ ਤੇ ਤਣਾਅ ਭਰੀ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਰੂਰੀ ਨੇ ਖੇਡਾਂ, ਔਰ ਜਿਹੜੀਆਂ ਖੇਡਾਂ ਨੇ ਉਹ ਸਾਨੂੰ ਇਹ ਸਾਰੀ ਸਟ੍ਰੈਸਫੁਲ ਲਾਈਫ ਦੇ ਵਿੱਚੋਂ ਬਾਹਰ ਕੱਢ ਸਕਦੀਆਂ ਨੇ। ਜਿੰਨੇ ਵੀ, ਭਾਵੇਂ ਉਹ ਪਿੰਡਾਂ ਦੇ ਵਿੱਚ, ਭਾਵੇਂ ਉਹ ਸ਼ਹਿਰਾਂ ਦੇ ਵਿੱਚ, ਕਿਤੇ ਵੀ ਕ੍ਰਿਕਟ ਟੂਰਨਾਮੈਂਟਸ ਕਰਵਾਏ ਜਾਂਦੇ ਨੇ, ਤਾਂ ਮੈਂ ਉਹਨਾਂ ਸਾਰੀਆਂ ਹੀ ਕਮੇਟੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਇਸ ਤਰ੍ਹਾਂ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਹੈ, ਸਾਡੇ ਜਿਹੜੇ ਖਿਡਾਰੀ ਨੇ, ਇੱਥੇ ਬੱਚੇ ਵੀ ਖੜ੍ਹੇ ਨੇ, ਉਹਨਾਂ ਨੂੰ ਵੀ ਇਹਨਾਂ ਟੀਮਾਂ ਦੇ ਵਿੱਚ ਇਨਵੋਲਵ ਕਰਦੇ ਨੇ ਔਰ ਉਹਨਾਂ ਜਿਹੜੇ ਬੱਚਿਆਂ ਦੀ ਹੌਸਲਾ ਅਫਜ਼ਾਈ ਵਾਸਤੇ ਇਸ ਤਰ੍ਹਾਂ ਦੇ ਟੂਰਨਾਮੈਂਟਸ ਕਰਵਾਉਂਦੇ ਨੇ। ਮੈਂ ਇਹੀ ਕਹਾਂਗੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਡੇ ਵੱਲੋਂ ਜਿੰਨਾ ਸਹਿਯੋਗ ਹੋ ਸਕੇਗਾ ਵੱਧ ਤੋਂ ਵੱਧ, ਅਸੀਂ ਹਮੇਸ਼ਾ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਲਈ ਤੁਹਾਡੇ ਨਾਲ ਖੜ੍ਹੇ ਹਾਂ। ਅੱਜ ਵੀ, ਕੱਲ੍ਹ ਵੀ ਤੇ ਹਮੇਸ਼ਾ ਖੜ੍ਹੇ ਰਵਾਂਗੇ। ਜਿੱਥੇ ਸਾਡੇ ਸਹਿਯੋਗ ਦੀ ਜ਼ਰੂਰਤ ਪੜੇ, ਅਸੀਂ ਤੁਹਾਡੇ ਨਾਲ ਹਾਂ। ਔਰ ਜੇ ਇੱਥੇ ਅੱਜ ਲੜਕੇ ਨੂੰ ਕ੍ਰਿਕਟ ਦੇ ਜਿਹੜੀ ਬੈਟ ਦਿੱਤਾ ਗਿਆ, ਤਾਂ ਉਹ ਇਹ ਹੈ ਕਿ ਬੱਚੇ ਵੱਲੋਂ ਜਿਹੜਾ ਇਹ ਖਿਡਾਰੀ ਵੱਲੋਂ ਖੇਡਿਆ ਗਿਆ, ਉਸ ਟਾਈਮ ਤੇ ਉਹਨੇ ਆਪਣਾ ਬੈਸਟ ਕਰਕੇ ਦਿਖਾਇਆ, ਜਦੋਂ ਜਿਹੜੀ ਟੀਮ ਸੀ ਉਹ ਕਿਤੇ ਨਾ ਕਿਤੇ ਹਾਰਦੀ ਨਜ਼ਰ ਆ ਰਹੀ ਸੀ। ਤਾਂ ਜੇਤੂ ਟੀਮ ਨੂੰ, ਫਾਜ਼ਿਲਕਾ ਦੀ ਟੀਮ ਨੂੰ ਬਹੁਤ ਬਹੁਤ ਵਧਾਈ ਹੋਵੇ ਤੇ ਅਬੋਹਰ ਦੀ ਟੀਮ, ਉਹ ਵੀ ਸਾਡੇ ਫਾਜ਼ਿਲਕਾ ਹਲਕੇ ਦੀ ਹੈ, ਤਾਂ ਮੈਂ ਇਹੀ ਕਹਾਂਗੀ ਕਿ ਬਹੁਤ ਵਧੀਆ ਖੇਡਿਆ ਗਿਆ ਵੀਰ ਤੁਹਾਡੇ ਵੱਲੋਂ। ਬਸ ਇਹ ਹੈ ਕਿ ਜਿਹੜੀ ਸਾਨੂੰ ਹਾਰ ਹੈ, ਉਹ ਸਾਨੂੰ ਇਹ ਸਿਖਾ ਕੇ ਜਾਂਦੀ ਹੈ ਕਿ ਅਸੀਂ ਆਪਣਾ ਹੋਰ ਬੈਸਟ ਕਿਵੇਂ ਕਰਨਾ ਹੈ। ਤੇ ਜਿੱਤਣ ਵਾਲੀ ਟੀਮ ਵੀ ਇਹ ਨਾ ਸਮਝੇ ਕਿ ਅਸੀਂ ਜਿੱਤ ਗਏ ਤਾਂ ਸਾਡਾ ਟਾਰਗੇਟ ਪੂਰਾ ਹੋ ਗਿਆ। ਹੁਣ ਤੁਹਾਡੇ ਵਾਸਤੇ ਇੱਕ ਨਵਾਂ ਅਚੀਵਮੈਂਟ ਕੀ ਹੋਣੀ ਚਾਹੀਦੀ ਹੈ, ਤੁਹਾਡਾ ਇੱਕ ਨਵਾਂ ਟਾਰਗੇਟ ਕੀ ਹੈ ਕਿ ਤੁਸੀਂ ਅਗਲੇ ਮੈਚ ਵਿੱਚ ਬੈਸਟ ਕਿਵੇਂ ਕਰਨਾ ਹੈ ਕਿ ਅਸੀਂ ਦੁਬਾਰਾ ਤੋਂ ਵਿਨਰ ਰਹੀਏ। ਤਾਂ ਤੁਹਾਨੂੰ ਔਰ ਜੇਤੂ ਟੀਮ ਨੂੰ ਜਿਹੜਾ ਬਹੁਤ ਬਹੁਤ ਵਧਾਈ ਹੋਵੇ ਔਰ ਰਨਰ ਅਪ ਟੀਮ ਨੂੰ ਵੀ ਬਹੁਤ ਬਹੁਤ ਵਧਾਈ ਹੋਵੇ। ਔਰ ਮੈਂ ਇਹੀ ਕਹਾਂਗੀ ਕਿ ਇਸ ਤਰ੍ਹਾਂ ਹੀ ਆਪਾਂ ਸਾਰੇ ਆਪਣੀ ਟੀਮ ਨੂੰ ਹੋਰ ਸਟਰੋਂਗ ਕਰੀਏ, ਹੋਰ ਵਧਾਈਏ, ਵੱਧ ਤੋਂ ਵੱਧ ਖਿਡਾਰੀਆਂ ਨੂੰ ਆਪਣੇ ਨਾਲ ਜੋੜੀਏ, ਤਾਂ ਕਿ ਇਹ ਜਿਹੜਾ ਕਾਰਵਾਂ ਹੈ ਉਹ ਅੱਗੇ ਐਵੇਂ ਵੱਧਦਾ ਰਵੇ ਤੇ ਆਪਣੇ ਜਿਹੜੇ ਫਾਜ਼ਿਲਕਾ ਦਾ ਜਿਹੜਾ ਨਾਮ ਹੈ ਉਹ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਤੇ ਪੂਰੇ ਵਰਲਡ ਦੇ ਵਿੱਚ ਗੂੰਜੇ ਕਿ ਹਾਂ, ਜਿਹੜੇ ਖਿਡਾਰੀ ਖੇਡ ਰਹੇ ਨੇ ਉਹ ਫਾਜ਼ਿਲਕਾ ਜ਼ਿਲ੍ਹੇ ਦੇ ਨੇ ਔਰ ਫਾਜ਼ਿਲਕਾ ਹਲਕੇ ਦੇ ਨੇ ਤੇ ਆਪਣਾ ਨਾਮ ਰੋਸ਼ਨ ਕਰ ਰਹੇ ਨੇ। ਤੇ ਤੁਹਾਡੇ ਸਾਰਿਆਂ ਵਾਸਤੇ ਇਹੀ ਕਵਾਂਗੀ, ਸਪੈਸ਼ਲੀ ਅੱਜ ਅਬੋਹਰ ਦੀ ਟੀਮ ਵਾਸਤੇ, ਕਹਿੰਦੇ, जब तक ना सफल हो, नींद चैन को त्यागो तुम, जब तक ना सफल हो, नींद चैन को त्यागो तुम, संघर्ष का मैदान छोड़कर मत भागो तुम, मत भागो तुम। बिना कुछ किए जय जयकार नहीं होती, पर कोशिश करने वालों की कभी हार नहीं होती, कोशिश करने वालों की कभी हार नहीं होती। ਤੇ ਆਉਣ ਵਾਲੇ ਟਾਈਮ ਦੇ ਵਿੱਚ ਨਵੀਂ ਐਨਰਜੀ ਦੇ ਨਾਲ, ਨਵੇਂ ਜੋਸ਼ ਦੇ ਨਾਲ ਆਪਾਂ ਫਿਰ ਅਗਲੇ ਕ੍ਰਿਕਟ ਟੂਰਨਾਮੈਂਟ ਤੇ ਜ਼ਰੂਰ ਮਿਲਾਂਗੇ। ਬਹੁਤ ਬਹੁਤ ਧੰਨਵਾਦ।